ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਤੇ ਅੱਜ ਤੁਹਾਨੂੰ ਦਿਖਾਉਣਾ ਇੱਕ ਮੱਝ ਵੀਰੇ, ਜੋ ਕਿ ਮੱਝ ਦੀ ਹਾਈਟ ਤੇ ਲੈਂਥ ਬਹੁਤ ਜ਼ਿਆਦਾ ਹੈ ਵੀਰੇ। ਬਾਈ ਯਾਰ ਇਹ ਮੱਝ ਬਾਹਰੋਂ ਲੈ ਕੇ ਆਇਆ ਸੀਗਾ ਹਰਿਆਣੇ ਚੋਂ, ਤੇ ਇਹ ਮੱਝ ਬਹੁਤ ਵਾਰ ਰਿਪੀਟਰ ਹੋ ਚੁੱਕੀ ਆ, ਤੇ ਦੁੱਧ ਵੀ ਵੀਰੇ ਮੱਝ ਨੇ ਬਹੁਤ ਕੱਢਦੀ ਰਹੀ ਹੈ ਇਹ, ਤੇ ਕਾਫੀ ਵੀਰੇ ਵਧੀਆ ਮੱਝ ਸੀ, ਤੇ ਥੋੜ੍ਹੀ ਲੱਛੀ ਹੋਈ ਵੀ ਆ। ਇੱਕ ਤਾਂ ਨੰਬਰ 1 ਤੇ ਵੀਰੇ ਇਹਨੂੰ ਮੈਗਨੀਜ਼ ਦੀ ਘਾਟ, ਮਤਲਬ ਵੀ ਕਹਿੰਦੇ ਮਿਨਰਲ ਦੀ ਘਾਟ ਪਈ ਹੋਈ ਆ ਵੀਰੇ, ਉਹਨਾਂ ਨੇ ਨਹੀਂ ਪਾਇਆ ਬਾਈ ਨੇ, ਤਾਂ ਕਰਕੇ ਰਿਪੀਟ ਹੋਣ ਲੱਗ ਗਈ। ਤੇ ਆਪਣੇ ਵੀਰੇ ਪਸ਼ੂ ਰਿਪੀਟਰ ਨੂੰ ਡੇਲੀ ਘੱਟੋ ਘੱਟ ਪਾਊਡਰ ਤਾਂ 100 ਗ੍ਰਾਮ ਪਾਇਆ ਕਰੋ, CRS ਜਾਂ ਕੋਈ ਹੋਰ ਵਧੀਆ ਪਾਊਡਰ ਕੰਪਨੀ ਲੈ ਕੇ ਉਹ ਪਾਇਆ ਕਰੋ, ਨਹੀਂ ਤਾਂ ਵੀਰੇ ਮੇਲਿਆਂ ਦੇ ਝਮੇਲੇ ਹੋ ਜਾਂਦੇ ਨੇ। ਤੇ ਆਪਾਂ ਹੁਣ ਇੱਕ ਵੀਡੀਓ ਪਾਵਾਂਗੇ ਵੀਰੇ। ਪਹਿਲਾਂ ਇੱਕ ਭਰਾ ਠੱਗੀ ਵੱਜੀ ਆ ਕਿਸਾਨ ਭਰਾ ਨਾਲ ਬਹੁਤ ਵੱਡੀ ਯਾਰ, ਉਹਦੇ ਪਸ਼ੂ ਸਾਰੇ ਖਰਾਬ ਹੋ ਗਏ, ਸਾਰੇ ਪਸ਼ੂ ਲੱਗਾ ਦੀ ਬਾਹਰੋਂ ਉਹ ਥੋੜ੍ਹੀ ਕੋਲ ਕਰ ਗਿਆ, ਉਹਦੇ ਪਿੱਛੇ ਵੀਰੇ ਪਸ਼ੂ ਸਾਰੇ ਖਰਾਬ ਹੋ ਗਏ ਬਾਈ ਦੇ। ਤੇ ਹੁਣ ਆਪਾਂ ਵੀਰੇ ਗੱਲ ਕਰਦੇ ਹਾਂ ਪਸ਼ੂ ਦੀ, ਮੱਝ ਦੀ ਰਿਪੀਟਰ ਦੀ। ਤੇ ਇਹਦਾ ਹੁਣ ਆਪਾਂ ਇਲਾਜ ਕਰ ਰਹੇ ਹਾਂ ਮੱਝ ਦਾ। ਤੇ ਇਹਦੇ ਪਹਿਲਾਂ ਆਪਾਂ ਨੇ ਅੰਦਰੋਂ ਪਹਿਲਾਂ ਵਾਸ਼ ਕੀਤੀ ਆ। ਇੱਕ ਇਹ ਡੋਕਾ ਨਹੀਂ ਭੰਨਦੀ ਹੈਗੀ ਤੀ, ਡੋਕਾ ਵੀਰੇ ਲੰਮਾ ਰੱਖਦੀ ਤੀ, ਹੀਟ ਨਹੀਂ ਤੋੜਦੀ ਹੈਗੀ ਤੀ। ਤੇ ਡੋਕਾ ਨਹੀਂ ਲੰਮਾ, ਡੋਕਾ ਲੰਮਾ ਜਾ ਰਹੀ ਹੈ, ਹੀਟ ਨਹੀਂ ਤੋੜ ਰਹੀ, ਤਾਂ ਵੀਰੇ ਅੰਦਰੋਂ ਘਾਟ ਹੈਗੀ ਆ। ਤੇ ਇਹਦਾ ਹੱਲ ਰਿਪੀਟਰ ਦਾ ਵੀਰੇ ਉਹੀ ਕਰ ਰਹੇ ਹਾਂ ਆਪਾਂ ਜੋ ਕਰ ਰਹੇ ਹੈਗੇ। ਤੇ ਬਹੁਤ ਪਸ਼ੂ ਉਹਨਾਂ ਰਹਿ ਗਏ, ਬਹੁਤ ਜ਼ਿਆਦਾ ਪਸ਼ੂ ਰਹਿ ਗਏ ਉਹਨਾਂ ਵੀਰੇ। ਦੇਖੋ ਆਪਾਂ ਇਹ ਨਹੀਂ ਕਹਿੰਦੇ ਵੀ ਹਨਾ ਵੀ ਜੇ 100 ਮੱਝ ਰਿਪੀਟਰ ਹੋ ਗਈ ਤਾਂ 100 ਹੀ ਹੋਊਗੀ, ਤੇ 100 ਚੋਂ 70 ਮੱਝਾਂ ਰਹਿ ਗਈਆਂ ਤਾਂ ਵੀਰੇ ਬਹੁਤ ਵਧੀਆ। ਤੇ ਆਪਣੇ ਡੇਲੀ ਵੀਰੇ 150 ਗ੍ਰਾਮ ਪਾਊਡਰ ਪਾਉਣਾ ਉਹ, ਠੀਕ ਹੈ। ਜਿਹੜੀ ਬਾਹਲੀ ਵੱਡੀ ਮੱਝ ਆ, ਹੁਣ ਵੱਡੀ ਮੱਝ ਆ, ਇਹਨੂੰ ਵੀਰੇ 200 ਗ੍ਰਾਮ ਚੱਲੇ। ਜਿਹੜੀ ਛੋਟੀ ਮੱਝ ਥੋੜ੍ਹੀ ਜਿਹੀ ਹੁੰਦੀ ਹੈ, ਇਹਨੂੰ ਕੱਦ ਵੀ ਘੱਟ ਘੱਟ ਹੁੰਦਾ, ਉਹਨੂੰ ਡੇਲੀ 150 ਗ੍ਰਾਮ ਪਾਈ ਗਏ। ਤੇ ਇਹ ਵੀਰੇ ਬਹੁਤ ਵਾਰੀ ਮੱਝ ਰਿਪੀਟਰ ਹੋ ਗਈ ਆ। ਤੇ ਆਪਾਂ ਇਲਾਜ ਕੀਤਾ ਕੀ ਹੈਗਾ, ਅੱਜ ਆਪਣੀ ਯੂਟਰੀ ਗਾਰਡ ਭਰਤੀ ਆਈ you company ਦੀ ਨਕਸ਼ ਦੀ ਵੀਰੇ, ਬਹੁਤ ਵਧੀਆ ਤੇ ਸਸਤੀ ਪੈ ਜਾਂਦੀ ਆ। ਆਪਾਂ ਤੇ ਉਹ ਅੰਦਰ ਭਰੀ ਹੈ, ਦੱਸਣ ਦਾ ਆਪਾਂ ਨੂੰ ਕੋਈ ਹਰਜ ਨਹੀਂ ਹੈਗਾ। ਵਿਚਾਰਾ ਕਹਿੰਦਾ ਵੀ ਦੱਸੋ ਨਾ, ਠੀਕ ਹੈ, ਆਪਦਾ ਫਾਰਮੂਲਾ ਹੁੰਦਾ, ਕੋਈ ਫਾਰਮੂਲਾ ਨਹੀਂ ਵੀਰੇ, ਜੇ ਕਿਸੇ ਦਾ ਪਸ਼ੂ ਰਹਿੰਦਾ ਤਾਂ ਐਡਾ ਵੱਡਾ ਪੁੰਨ ਦਾ ਕੰਮ ਕੋਈ ਨਹੀਂ ਹੈਗਾ। ਤੇ ਆਪਾਂ ਇਹਦੇ ਵੀਰੇ ਅੰਦਰ ਆਪਣੇ ਯੂਟਰੀ ਗਾਰਡ ਆਈਯੂ ਤੇ ਨਾਲ ਲਾਇਆ ਆਪਾਂ ਵੀਰੇ ਇਹਦੇ ਬੈਟਮੈਟ ਇੱਕ ਟੀਕਾ 'ਚ, ਕਿਉਂਕਿ ਹੀਟ ਨਹੀਂ ਤੋੜਦੀ ਹੈਗੀ ਤੀ। ਤੇ ਡੇਲੀ ਆਪਾਂ ਨਾਲ ਇਹਨੂੰ ਵੀਰੇ 2.5 ਕਿਲੋ ਪਾਊਡਰ CRS ਤੇ 200 ਗ੍ਰਾਮ ਵਰਧਨ ਪਾਊਡਰ ਆਉਂਦਾ ਵੀਰੇ ਟੈਂਡਾ ਕੰਪਨੀ ਦਾ, ਤੇ ਨਾਲ ਵੀਰੇ ਕਹਿੰਦੇ ਨੇ ਗਰਭਾਂ ਦੀਆਂ ਗੋਲੀਆਂ। ਇਹ ਵੀਰੇ ਤਿੰਨ ਚੀਜ਼ਾਂ ਆਪਾਂ ਇਕੱਠੀਆਂ ਮਿਕਸ ਕਰਨੀਆਂ ਨੇ। ਜਿਹੜੀਆਂ ਗੋਲੀਆਂ ਨੇ ਕੁੱਟ ਕੇ ਆਪਾਂ ਵਿੱਚ ਹੀ ਉਹਦੇ ਪਾਊਡਰ ਦੇ ਮਿਕਸ ਕਰ ਲੈਣਾ 2.5 ਕਿਲੋ ਦੇ ਵਿੱਚ। 2.5 ਕਿਲੋ ਪਾਊਡਰ ਦੇ ਵਿੱਚ ਹੀ ਆਪਣੇ ਕਹਿੰਦੇ ਨੇ ਗੋਲੀਆਂ ਪਾ ਲੈਣੀਆਂ ਨੇ ਕੁੱਟ ਕੇ, ਦੋਨੇ ਵਿੱਚ ਹੀ ਪਾਊਡਰ ਮਿਲਾ ਲੈਣੇ ਨੇ। ਡੇਲੀ ਵੀਰੇ 200 ਗ੍ਰਾਮ ਮੱਝ ਨੂੰ ਪਾਈ ਚੱਲੋ ਲਗਾਤਾਰ ਵੀਰੇ, ਇੱਕ 20 ਦਿਨ 25 ਦਿਨ ਖਵਾ ਦਿਓ। ਉਦੋਂ ਬਾਅਦ ਤੁਹਾਡੀ ਮੱਝ ਸਹੀ ਹੀਟ 'ਚ ਆਊਗੀ। ਤੇ ਉਦੋਂ ਬਾਅਦ ਸਹੀ ਹੀਟ 'ਚ ਆਉਣ ਤੋਂ ਬਾਅਦ ਵੀਰੇ ਇੱਕ ਦਿਨ ਮਿਕਸ ਕਰਕੇ ਦੂਜੇ ਦਿਨ ਆਪਾਂ ਇਹ ਕਰਨੀ ਇਹਦੀ, ਤੇ ਵਧੀਆ ਸੀਮਨ ਦੀ ਇਹ ਕਰਨੀ ਆ। ਉਦੋਂ ਬਾਅਦ ਤੁਹਾਡਾ ਪਸ਼ੂ ਰਹਿ ਜਾਊਗਾ, ਪੱਕਾ ਰਹਿ ਜਾਂਦਾ ਵੀਰੇ। ਬਹੁਤ ਵਧੀਆ ਰਿਜ਼ਲਟ ਹੈ ਇਹ ਚੀਜ਼ ਦਾ। ਬਾਕੀ ਵੀਡੀਓ ਅੱਗੇ ਸ਼ੇਅਰ ਕਰ ਦਿਓ, ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ ਜੀ ਵੀਰੇ। ਓਕੇ।